ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਜਿਹੜੀ ਵੀਡੀਓ ਹੋਏਗੀ ਜੀ, ਉਹ ਹੋਏਗੀ ਆਪਣੀ ਫੈਂਡੀ ਦੇ ਸੂਟ ਮਿਲਣਗੇ ਤੁਹਾਨੂੰ ਪਲੇਨ ਔਰ ਪਲੱਸ ਪਲੇਨ ਕਰੇਪ ਦੇ ਸੂਟਾਂ ਨਾਲ ਤੁਹਾਨੂੰ ਦੁਪੱਟੇ ਮਿਲਣਗੇ ਜੀ, ਔਰ ਪਲੱਸ ਜਿਹੜੇ ਹੈਗੇ ਆ ਤੁਹਾਨੂੰ ਫੈਂਡੀ ਦੇ ਵਰਕ ਵਾਲੇ ਸੂਟ ਵੀ ਮਿਲਣਗੇ, ਸਿਮਰ ਦੇ ਸੂਟ ਵੀ ਹੋਣਗੇ ਜੀ। ਕਾਫੀ ਕੁਆਂਟੀਟੀ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਹੈ ਅੱਜ ਆਪਾਂ ਸਟਾਕ ਅੱਜ ਵਾਲੀ ਵੀਡੀਓ ਦੇ ਵਿੱਚ ਦਿਖਾਵਾਂਗੇ, ਬਟ ਤਕਰੀਬਨ ਸਾਰਾ ਜਿਹੜਾ ਹੋਏਗਾ ਉਹ ਪਲੇਨ ਹੋਏਗਾ ਤੇ ਆਫਰ ਦੇ ਉੱਪਰ ਜਿਹੜਾ ਹੈਗਾ ਤੁਹਾਨੂੰ ਮਿਲੇਗਾ ਜੀ। ਅੱਜ ਮਾਘੀ ਦਾ ਦਿਨ ਹੋਣ ਕਰਕੇ ਜੀ ਆਪਾਂ ਫਿਰ ਜਿਹੜੀ ਆਫਰ ਲਗਾਈ ਹੈ ਜੀ ਮਾਘੀ ਦੇ ਉੱਪਰ, ਦੋ ਸੂਟਾਂ ਦੇ ਉੱਪਰ ਵੀ ਸ਼ਿਪਿੰਗ ਫ੍ਰੀ ਹੋਏਗੀ ਜੀ। ਔਰ ਇਹ ਕਹਾਂਗੇ ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਸਾਡੇ ਦਿੱਤੇ ਹੋਏ WhatsApp number ਉੱਪਰ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਜੋ ਆਪਾਂ ਸੂਟ ਦਿਖਾਉਣ ਜਾ ਰਹੇ ਹਾਂ, ਉਹ ਹੈਗਾ ਜੀ ਅੱਸੀ ਗ੍ਰਾਮ ਵਾਲੀ ਕਰੇਪ ਦਾ ਸੂਟ ਹੋਏਗਾ, ਵਿਦ ਦੁਪੱਟਾ ਹੋਏਗਾ ਜੀ। ਕਰੇਪ ਦੇ ਸੂਟ ਦਾ ਜੋ ਪ੍ਰਾਈਸ ਰਹੇਗਾ ਜੀ ਅੱਠ ਸੌ ਰੁਪਏ ਇਸ ਦਾ ਪ੍ਰਾਈਸ ਹੋਏਗਾ। ਸਟੱਫ ਹੋਏਗਾ ਜੀ A one, A one stuff ਹੋਏਗਾ, ਕਾਫੀ ਸੋਹਣਾ ਸਟੱਫ ਹੈ ਜੀ। ਅੱਸੀ ਗ੍ਰਾਮ ਵਾਲੀ ਕਰੇਪ ਦਾ ਜਿਹੜਾ ਹੈਗਾ ਤੁਹਾਨੂੰ ਸੂਟ ਮਿਲੇਗਾ ਜੀ। ਅੱਸੀ ਗ੍ਰਾਮ ਵਾਲੀ ਕਰੇਪ ਦਾ ਹੋਏਗਾ, ਪੰਜ ਮੀਟਰ ਦੀ ਕੱਟ ਹੋਏਗੀ ਜੀ, ਵਿਦ ਦੁਪੱਟਾ ਜਿਹੜਾ ਹੈਗਾ ਤੁਹਾਨੂੰ ਇਹ ਸੂਟ ਮਿਲੇਗਾ ਜੀ। ਜੇਕਰ ਤੁਸੀਂ ਕੱਲਾ ਦੁਪੱਟਾ ਬਾਈ ਕਰਨਾ ਚਾਹੁੰਦੇ ਹੋ, ਤੁਸੀਂ ਕੱਲਾ ਦੁਪੱਟਾ ਵੀ ਬਾਈ ਕਰ ਸਕਦੇ ਹੋ ਜੀ, ਆਪਸ਼ਨਲ ਹੈ ਤੁਹਾਡੇ ਲਈ। ਚਨੌਨ ਦਾ ਦੁਪੱਟਾ ਹੋਏਗਾ, ਲੇਸ ਦੇ ਨਾਲ ਪ੍ਰੋਪਰ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਲੇਸ ਦੇ ਨਾਲ ਪ੍ਰੋਪਰ ਜਿਹੜੀ ਫਿਨਿਸ਼ਿੰਗ ਆ ਉਹ ਦਿੱਤੀ ਹੋਈ ਹੈ। ਦੁਪੱਟਾ ਹੋਏਗਾ ਚਨੌਨ ਦਾ ਜੀ, ਖੁੱਲਾ ਡੁੱਲਾ ਜਿਹੜਾ ਹੈਗਾ ਉਹ ਤੁਹਾਨੂੰ ਦੁਪੱਟਾ ਜਿਹੜਾ ਹੈਗਾ ਉਹ ਮਿਲੇਗਾ। ਕਾਫੀ ਸੋਹਣਾ ਦੁਪੱਟਾ ਜੀ, ਸਟੱਫ ਹੋਏਗਾ ਚਨੌਨ ਦਾ, ਕਾਫੀ ਵੱਡਾ ਦੁਪੱਟਾ ਹੈ ਜੀ। ਐਦਾਂ ਜਿਹੜਾ ਹੈਗਾ ਇਹਦਾ ਰੋਸਟ ਕਲਰ ਦੇ ਨਾਲ ਕਾਫੀ ਪਿਆਰਾ ਜਿਹਾ ਕੰਟਰਾਸਟ ਆ ਜਿਹੜਾ ਉਹ ਰੈਡੀ ਹੋ ਰਿਹਾ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਆ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ। ਵਿਦਆਊਟ ਸੂਟ ਵੀ ਲੈ ਸਕਦੇ ਹੋ ਤੁਸੀਂ, ਵਿਦ ਸੂਟ ਵੀ ਲੈ ਸਕਦੇ ਹੋ। ਸੂਟ ਦਾ ਪ੍ਰਾਈਸ ਰਹੇਗਾ ਅੱਠ ਸੌ ਰੁਪਏ ਔਰ ਦੁਪੱਟੇ ਦਾ ਪ੍ਰਾਈਸ ਰਹੇਗਾ ਤਿੰਨ ਸੌ ਰੁਪਏ ਜੀ। ਦੋ ਸੂਟਾਂ ਦੀ ਸ਼ਿਪਿੰਗ ਫ੍ਰੀ ਹੋਏਗੀ ਜੀ। ਅੱਜ ਮਾਘੀ ਦੇ ਦਿਨ ਦੇ ਉੱਪਰ ਆਪਾਂ ਨੇ ਆਫਰ ਲਾਈ ਹੈ ਜੀ, ਦੋ ਸੂਟਾਂ ਦੇ ਉੱਪਰ ਜਿਹੜੀ ਸ਼ਿਪਿੰਗ ਹੈਗੀ ਉਹ ਫ੍ਰੀ ਹੋਏਗੀ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਪਿੰਕ ਕਲਰ ਦਾ ਸੂਟ ਹੋਏਗਾ, ਪਿਓਰ ਕਰੇਪ ਦਾ ਹੋਏਗਾ, ਅੱਸੀ ਗ੍ਰਾਮ ਵਾਲੀ ਕਰੇਪ ਹੋਏਗੀ, ਜਿਸ ਦੇ ਉੱਪਰ ਤੁਸੀਂ ਹੈਂਡ ਥ੍ਰੈਡ ਆਰੀ ਜੋ ਮਰਜ਼ੀ ਵਰਕ ਕਰਵਾ ਸਕਦੇ ਹੋ। ਕਲਰ ਹੋਏਗਾ ਜੀ ਲਾਈਟ ਪਿੰਕ ਸ਼ੇਡ ਦਾ ਤੁਹਾਨੂੰ ਸੂਟ ਮਿਲਣਾ ਤੇ ਨਾਲ ਤੁਹਾਨੂੰ ਲਾਈਟ ਪਿੰਕ ਔਰ ਫਰੋਜੀ ਕਲਰ ਦਾ ਜਿਹੜਾ ਹੈਗਾ ਆ ਉਹ ਦੁਪੱਟਾ ਮਿਲੇਗਾ। ਦੁਪੱਟਾ ਜੋ ਰਹੇਗਾ ਜਾਰਜਟ ਦਾ ਹੋਏਗਾ ਜੀ, ਕਾਫੀ ਸੋਹਣਾ ਦੁਪੱਟਾ ਜੀ, ਕਾਫੀ ਪਿਆਰਾ ਜਿਹਾ ਇਹਨਾਂ ਦਾ ਕੰਟਰਾਸਟ ਆ ਜਿਹੜਾ ਉਹ ਰੈਡੀ ਹੁੰਦਾ। ਖੁੱਲਾ ਡੁੱਲਾ ਦੁਪੱਟਾ ਹੋਏਗਾ, ਡਿਜੀਟਲ ਪ੍ਰਿੰਟ ਦਾ ਹੋਏਗਾ ਜੀ। ਖੁੱਲਾ ਡੁੱਲਾ ਡਿਜੀਟਲ ਪ੍ਰਿੰਟ ਦਾ ਦੁਪੱਟਾ ਮਿਲਣਾ। ਸਟੱਫ ਹੋਏਗਾ ਜੀ ਪਿਓਰ ਜਾਰਜਟ, ਜਾਰਜਟ ਦਾ ਸਟੱਫ ਜਿਹੜਾ ਹੈਗਾ ਉਹ ਤੁਹਾਨੂੰ ਮਿਲੇਗਾ ਜੀ।
ਐਦਾਂ ਜਿਹੜਾ ਹੈਗਾ ਆ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਕਰਵਾ ਸਕਦੇ ਹੋ। ਤਿੰਨ ਸੌ ਦਾ ਦੁਪੱਟਾ ਹੋਏਗਾ ਜੀ, ਅੱਠ ਸੌ ਰੁਪਏ ਦਾ ਸੂਟ ਮਿਲੇਗਾ ਜੀ। ਤਿੰਨ ਸੌ ਦਾ ਦੁਪੱਟਾ ਔਰ ਅੱਠ ਸੌ ਰੁਪਏ ਦਾ ਸੂਟ ਮਿਲੇਗਾ। ਇਹ ਵਾਲਾ ਜਿਹੜਾ ਤੁਹਾਨੂੰ ਕਲਰ ਮਿਲਣਾ ਜੀ, ਹੌਟ ਪਿੰਕ ਸ਼ੇਡ ਹੋਏਗਾ, ਪਿਓਰ ਕਰੇਪ ਦਾ ਹੋਏਗਾ। Hot pink colour pure crepe ਦਾ ਤੁਹਾਨੂੰ ਮਿਲਣਾ ਜੀ ਸੂਟ ਤੇ ਨਾਲ ਤੁਹਾਨੂੰ ਮਿਲਣਾ ਜੀ ਇਹ grey and sky blue colour the contrast ਦੁਪੱਟਾ ਜੀ। ਡਿਜੀਟਲ ਪ੍ਰਿੰਟ ਦਾ ਦੁਪੱਟਾ ਹੋਏਗਾ ਚਨੌਨ ਦਾ। ਪ੍ਰੋਪਰ ਤੁਹਾਨੂੰ ਫਿਨਿਸ਼ਿੰਗ ਪੱਟੀ ਹੈ ਜਿਹੜੀ ਦੁਪੱਟੇ ਦੇ ਉੱਪਰ ਲੱਗੀ ਹੋਈ ਮਿਲੇਗੀ ਜੀ। ਕਾਫੀ ਸੋਹਣਾ ਦੁਪੱਟਾ ਹੈ ਜੀ, ਖੁੱਲਾ ਡੁੱਲਾ ਸਟਾਫ ਹੋਏਗਾ ਚਨੌਨ, ਬ੍ਰਾਂਡ ਹੋਏਗਾ ਜੀ ਰਾਮਟੈਕਸ। ਐਦਾਂ ਜਿਹੜਾ ਹੈਗਾ ਆ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਕਾਫੀ ਪਿਆਰਾ ਕੰਟਰਾਸਟ ਹੈ ਜਿਹੜਾ ਇਹਨਾਂ ਦਾ ਰੈਡੀ ਹੁੰਦਾ ਹੈ ਜੀ। ਅੱਠ ਸੌ ਦਾ ਸੂਟ, ਤਿੰਨ ਸੌ ਰੁਪਏ ਦਾ ਦੁਪੱਟਾ ਹੋਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਟੈਬੀ ਸਿਲਕ ਦਾ ਸੂਟ ਮਿਲਣਾ ਜੀ। ਪੰਜ ਸੌ ਰੁਪਏ ਦਾ ਇਹ ਤੁਹਾਨੂੰ ਸੂਟ ਮਿਲਣਾ, ਪੰਜ ਮੀਟਰ ਦੀ ਕੱਟ ਹੋਏਗੀ ਜੀ। ਟੈਬੀ ਸਿਲਕ ਦਾ ਸੂਟ ਹੋਏਗਾ, ਪੰਜ ਮੀਟਰ ਦੀ ਕੱਟ ਆ ਜਿਹੜੀ ਉਹ ਤੁਹਾਨੂੰ ਮਿਲੇਗੀ ਜੀ। ਨਾਲ ਤੁਹਾਨੂੰ ਮਿਲਣਾ ਜੀ ਚਨੌਨ ਦਾ ਦੁਪੱਟਾ, ਖੁੱਲਾ ਡੁੱਲਾ ਦੁਪੱਟਾ ਜੋ ਤੁਹਾਨੂੰ ਮਿਲੇਗਾ ਜੀ, ਚਨੌਨ ਦਾ ਦੁਪੱਟਾ ਹੋਏਗਾ। ਦੁਪੱਟੇ ਦਾ ਪ੍ਰਾਈਸ ਰਹੇਗਾ ਜੀ ਤਿੰਨ ਸੌ ਰੁਪਏ। ਖੁੱਲਾ ਡੁੱਲਾ ਕਾਫੀ ਵੱਡਾ ਦੁਪੱਟਾ ਜਿਹੜਾ ਹੈਗਾ ਉਹ ਤੁਹਾਨੂੰ ਮਿਲੇਗਾ। ਦੁਪੱਟੇ ਦਾ ਪ੍ਰਾਈਸ ਹੋਏਗਾ ਤਿੰਨ ਸੌ ਜੀ। ਸੂਟ ਦਾ ਪ੍ਰਾਈਸ ਜੋ ਰਹੇਗਾ ਪੰਜ ਸੌ ਰੁਪਏ ਜੀ। ਅੱਠ ਸੌ ਰੁਪਏ ਦੇ ਵਿੱਚ ਜਿਹੜਾ ਹੈਗਾ ਉਹ ਤੁਹਾਨੂੰ ਕੰਪਲੀਟ ਸੂਟ ਆ ਜਿਹੜਾ ਉਹ ਮਿਲ ਜਾਏਗਾ ਜੀ। ਐਦਾਂ ਜਿਹੜਾ ਹੈਗਾ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਕਰਵਾ ਸਕਦੇ ਹੋ ਜੀ। ਕਾਫੀ ਪਿਆਰੇ ਪਿਆਰੇ ਇਹਨਾਂ ਦੇ ਕੰਟਰਾਸਟ ਆ ਜਿਹੜੇ ਉਹ ਰੈਡੀ ਹੋ ਰਹੇ ਆ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਲੈਮਨ ਕਲਰ, ਸੌਰੀ ਪਿਆਜੀ ਸ਼ੇਡ ਦਾ ਜਿਹੜਾ ਹੈਗਾ ਆ ਤੁਹਾਨੂੰ ਸੂਟ ਮਿਲਣਾ ਜੀ। ਪਿਆਜੀ ਸ਼ੇਡ ਦਾ ਸੂਟ ਮਿਲੇਗਾ ਜੀ। ਲੈਮਨ ਔਰ ਪਿਆਜੀ ਕਲਰ ਦਾ ਜਿਹੜਾ ਹੈਗਾ ਉਹ ਤੁਹਾਨੂੰ ਦੁਪੱਟਾ ਮਿਲੇਗਾ ਜੀ। ਕਾਫੀ ਸੋਹਣਾ ਦੁਪੱਟਾ ਹੈ ਜੀ ਚਨੌਨ ਦਾ, ਜਿਸ ਦੇ ਉੱਪਰ ਵੀ ਤੁਹਾਨੂੰ ਜਿਹੜੀ ਹੈਗੀ ਹੈ ਫਿਨਿਸ਼ਿੰਗ ਪੱਟੀ ਲੱਗੀ ਹੋਈ ਮਿਲੇਗੀ ਜੀ ਦੁਪੱਟੇ ਦੇ ਉੱਪਰ। ਖੁੱਲਾ ਡੁੱਲਾ ਦੁਪੱਟਾ ਹੈ ਜੀ, ਕੰਟਰਾਸਟ ਵੀ ਬੜਾ ਪਿਆਰਾ ਰੈਡੀ ਹੋ ਰਿਹਾ ਜੀ। ਖੁੱਲਾ ਡੁੱਲਾ ਜਿਹੜਾ ਦੁਪੱਟਾ ਮਿਲੇਗਾ, ਫਿਨਿਸ਼ਿੰਗ ਪੱਟੀ ਜਿਹੜੀ ਹੈਗੀ ਹੈ ਦੁਪੱਟੇ ਦੇ ਉੱਪਰ ਤੁਹਾਨੂੰ ਲੱਗੀ ਮਿਲੇਗੀ ਜੀ ਫੋਰ ਸਾਈਡ। ਖੁੱਲਾ ਡੁੱਲਾ ਦੁਪੱਟਾ ਹੋਏਗਾ, ਗਰਲਿਸ਼ ਲੁੱਕ ਦਾ ਦੁਪੱਟਾ ਜੀ, ਕਾਫੀ ਸੋਹਣਾ ਖੁੱਲਾ ਡੁੱਲਾ ਦੁਪੱਟਾ ਜੀ। ਸੈਂਟਰ ਦੇ ਵਿੱਚ ਤੁਹਾਨੂੰ ਡਾਟਸ ਮਿਲਣਗੇ, ਡਿਜ਼ਾਈਨਰ ਦੁਪੱਟਾ ਹੈ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਆ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਜੀ। ਸੇਮ ਪਿਆਜੀ ਕਲਰ ਦੇ ਹੀ ਇਸ ਦੇ ਵਿੱਚ ਤੁਹਾਨੂੰ ਫਲਾਵਰ ਮਿਲਣੇ ਜੀ ਦੁਪੱਟੇ ਦੇ ਵਿੱਚ। ਸੇਮ ਜਿਹੜਾ ਹੈਗਾ ਤੁਹਾਨੂੰ ਪਿਆਜੀ ਕਲਰ ਦਾ ਹੀ ਮਿਲਣਾ ਹੈ ਸੂਟ। ਕਾਫੀ ਸੋਹਣਾ ਸੂਟ ਹੈ ਜੀ, ਕਰੇਪ ਦਾ ਸੂਟ ਹੈ। ਅੱਠ ਸੌ ਰੁਪਏ ਦਾ ਸੂਟ ਹੋਏਗਾ, ਤਿੰਨ ਸੌ ਰੁਪਏ ਦਾ ਜਿਹੜਾ ਹੈਗਾ ਤੁਹਾਨੂੰ ਦੁਪੱਟਾ ਮਿਲੇਗਾ। ਐਦਾਂ ਜਿਹੜਾ ਹੈਗਾ ਸਕਰੀਨਸ਼ਾਟ ਲੈ ਕੇ ਤੁਸੀਂ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਕਾਫੀ ਪਿਆਰਾ ਜਿਹਾ ਤੁਹਾਡਾ ਸੂਟ ਹੈ ਜਿਹੜਾ ਉਹ ਰੈਡੀ ਹੋ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਾਫੀ ਪਿਆਰਾ ਸੂਟ ਹੋਏਗਾ ਜੀ। ਓਸ਼ਨ ਸਿਲਕ ਦਾ ਜਿਹੜਾ ਹੈਗਾ ਤੁਹਾਨੂੰ ਸੂਟ ਮਿਲਣਾ, ਜਿਸ ਦੇ ਉੱਪਰ ਤੁਸੀਂ ਹੈਂਡ ਥ੍ਰੈਡ ਆਰੀ ਜੋ ਮਰਜ਼ੀ ਵਰਕ ਕਰਵਾ ਸਕਦੇ ਹੋ। ਇਸ ਸੂਟ ਦਾ ਜੋ ਪ੍ਰਾਈਸ ਰਹੇਗਾ ਜੀ, ਹਜ਼ਾਰ ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਸੂਟ ਆ ਮਿਲ ਜਾਏਗਾ ਜੀ। ਨਾਲ ਤੁਹਾਨੂੰ ਮਿਲਣਾ ਜੀ ਬਰਬਰੀ ਦਾ ਦੁਪੱਟਾ ਜੀ।
ਨਾਲ ਤੁਹਾਨੂੰ ਬਰਬਰੀ ਦਾ ਦੁਪੱਟਾ ਮਿਲਣਾ ਜੀ, ਖੁੱਲਾ ਡੁੱਲਾ ਬਰਬਰੀ ਦਾ ਦੁਪੱਟਾ ਹੋਏਗਾ, ਜਿਸ ਦੇ ਵਿੱਚ ਗ੍ਰੇ ਔਰ ਜਿਹੜੇ ਰਹਿਣਗੇ ਤੁਹਾਨੂੰ ਲੌਕੀ ਸ਼ੇਡ ਦੇ ਫਲਾਵਰ ਮਿਲਣਗੇ ਜੀ। ਕਲਰ ਜੋ ਤੁਹਾਨੂੰ ਦੁਪੱਟੇ ਦਾ ਮਿਲੇਗਾ, ਰੈਡਿਸ਼ ਮਹਿਰੂਨ ਕਲਰ ਜਿਹੜਾ ਹੈਗਾ ਤੁਹਾਨੂੰ ਦੁਪੱਟੇ ਦਾ ਮਿਲਣਾ ਜੀ। ਐਦਾਂ ਜਿਹੜਾ ਹੈਗਾ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ, ਬੁਕਿੰਗ ਕਰਵਾ ਸਕਦੇ ਹੋ। ਸੂਟ ਦਾ ਪ੍ਰਾਈਸ ਹੋਏਗਾ ਹਜ਼ਾਰ ਰੁਪਏ ਜੀ ਔਰ ਦੁਪੱਟੇ ਦਾ ਜੋ ਪ੍ਰਾਈਸ ਰਹੇਗਾ ਜੀ ਤਿੰਨ ਸੌ ਰੁਪਏ। ਤਿੰਨ ਸੌ ਰੁਪਏ ਦੇ ਵਿੱਚ ਦੁਪੱਟਾ ਮਿਲ ਜਾਣਾ ਜੀ ਔਰ ਹਜ਼ਾਰ ਰੁਪਏ ਦਾ ਜਿਹੜਾ ਹੈਗਾ ਹੈ ਤੁਹਾਨੂੰ ਸੂਟ ਮਿਲ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲਣਗੇ ਜੀ, ਆਪਾਂ ਜ਼ਿਆਦਾ ਟਾਈਮ ਵੇਸਟ ਨਹੀਂ ਕਰਦੇ ਹੈਗੇ, ਆਪਾਂ ਤੁਹਾਨੂੰ ਕਰੇਪ ਦੇ ਜਸਟ ਕਲਰ ਚੈੱਕ ਕਰਵਾ ਦਿੰਨੇ ਆ। ਨੈਕਸਟ ਜੋ ਕਲਰ ਮਿਲੇਗਾ ਜੀ ਡਾਰਕ ਮਹਿਰੂਨ ਕਲਰ, ਪ੍ਰਾਈਸ ਜੋ ਰਹੇਗਾ ਅੱਠ ਸੌ ਰੁਪਏ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਔਰੇਂਜ ਕਲਰ ਆ ਮਿਲੇਗਾ ਜੀ। ਔਰ ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਯੈਲੋ ਕਲਰ ਤੁਹਾਨੂੰ ਮਿਲ ਜਾਣਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਡਾਰਕ ਗ੍ਰੀਨ ਕਲਰ ਜੀ। ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ ਤੁਸੀਂ ਇੱਕ ਸ਼ੇਡ ਦੇ ਵਿੱਚ। ਨੈਕਸਟ ਤੁਹਾਨੂੰ ਮਿਲੇਗਾ ਜੀ blackish maroon colour, blackish maroon colour, ਅੱਠ ਸੌ ਰੁਪਏ ਦਾ ਸੂਟ ਹੋਏਗਾ ਜੀ। ਇਹ ਜੋ ਤੁਹਾਨੂੰ ਮਿਲੇਗਾ ਜੀ ਪਿਓਰ ਵਾਲਾ ਗ੍ਰੀਨ ਕਲਰ ਹੋਏਗਾ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਰੈੱਡ ਕਲਰ, ਰੈੱਡ ਕਲਰ ਦੇ ਵਿੱਚ ਵੀ ਤੁਸੀਂ ਜਿੰਨੇ ਮਰਜ਼ੀ ਸੂਟ ਆ ਜਿਹੜੇ ਉਹ ਲੈ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਪਿੰਕ ਕਲਰ, ਪਿੰਕ ਕਲਰ ਦੇ ਵਿੱਚ ਵੀ ਤੁਹਾਨੂੰ ਤਿੰਨ ਸੂਟ ਆ ਜਿਹੜੇ ਉਹ ਸੇਮ ਮਿਲ ਜਾਣਗੇ ਜੀ। ਪਿੰਕ ਕਲਰ ਦੇ ਵਿੱਚ ਬੇਬੀ ਪਿੰਕ ਸ਼ੇਡ ਤੁਹਾਨੂੰ ਮਿਲੇਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਲੌਕੀ ਸ਼ੇਡ। ਸੂਟ ਦਾ ਪ੍ਰਾਈਸ ਜੋ ਰਹੇਗਾ ਅੱਠ ਸੌ ਰੁਪਏ। ਸਟੱਫ ਹੋਏਗਾ ਜੀ ਏ ਵਨ, ਹੈਂਡ ਥ੍ਰੈਡ ਆਰੀ ਜੋ ਮਰਜ਼ੀ ਤੁਸੀਂ ਕਰਵਾ ਸਕਦੇ ਹੋ ਜੀ। ਅੱਸੀ ਗ੍ਰਾਮ ਵਾਲੀ ਕਰੇਪ ਹੋਏਗੀ ਜੀ, ਅੱਸੀ ਗ੍ਰਾਮ ਵਾਲੀ ਕਰੇਪ ਤੁਹਾਨੂੰ ਮਿਲੇਗੀ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਨੇਵੀ ਬਲੂ ਕਲਰ ਦਾ ਸੂਟ ਹੋਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਯੈਲੋ ਸ਼ੇਡ, ਇਸ ਦੇ ਵਿੱਚ ਵੀ ਤੁਹਾਨੂੰ ਚਾਰ ਤੋਂ ਪੰਜ ਸੂਟ ਆ ਜਿਹੜੇ ਉਹ ਸੇਮ ਮਿਲ ਜਾਣਗੇ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਪੈਰਟ ਗ੍ਰੀਨ, ਪੈਰਟ ਗ੍ਰੀਨ ਦੇ ਵਿੱਚ ਵੀ ਤੁਹਾਨੂੰ ਚਾਰ ਤੋਂ ਪੰਜ ਸੂਟ ਆ ਜਿਹੜੇ ਉਹ ਸੇਮ ਮਿਲ ਜਾਣਗੇ ਜੀ ਪੈਰਟ ਗ੍ਰੀਨ ਦੇ ਵਿੱਚ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਲਵੈਂਡਰ ਕਲਰ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ dark purple shade, dark purple shade ਦਾ ਵੀ ਤੁਹਾਨੂੰ ਸੂਟ ਮਿਲੇਗਾ ਜੀ। ਕਾਫੀ ਸ਼ੇਡ ਆ ਜਿਹੜੇ ਹੋਰ ਵੀ ਤੁਹਾਨੂੰ ਜਿਹੜੇ ਹੈਗੇ ਉਹ ਕਰੇਪ ਦੇ ਵਿੱਚ ਮਿਲ ਜਾਣਗੇ। ਅਸੀਂ ਜਿਹੜੀ ਹੈਗੀ ਆ ਉਹ ਵੀਡੀਓ ਲੰਬੀ ਨਾ ਹੋ ਜਾਏ ਜੀ। ਨੈਕਸਟ ਜੋ ਅਸੀਂ ਤੁਹਾਨੂੰ ਦਿਖਾਵਾਂਗੇ ਜੀ, ਲਓ ਜੀ ਇਹ ਵਾਲਾ ਜਿਹੜਾ ਸਟੱਫ ਤੁਹਾਨੂੰ ਮਿਲੇਗਾ ਜੀ ਪਿਓਰ ਰਾਅ ਸਿਲਕ ਦਾ ਸਟੱਫ ਆ, ਪਿਓਰ ਰਾਅ ਸਿਲਕ ਦਾ ਸਟੱਫ ਆ, ਛੇ ਮੀਟਰ ਸਟੱਫ ਹੈ ਜੀ। ਕਈਆਂ ਦੇ ਵਿੱਚ ਤਾਂ ਸਟੱਫ ਆ ਜਿਹੜਾ ਪੀਸਾਂ ਦੇ ਵਿੱਚ ਹੈ ਜੀ, ਵੈਸੇ ਇਹ ਪੰਦਰਾਂ ਪੰਜਾਹ ਵਾਲਾ ਸੂਟ ਹੈ ਜੀ, ਪੀਸਾਂ ਦੇ ਵਿੱਚ ਹੈ ਜੀ ਇਹ। ਲਓ ਚੈੱਕ ਕਰੋ ਜੀ, ਪਿਓਰ ਰਾਅ ਸਿਲਕ ਹੈ ਜੀ, ਬਹੁਤ ਪਿਆਰਾ ਸਟੱਫ ਹੈ ਜੀ, ਸ਼ਾਈਨਿੰਗ ਵੀ ਕਾਫੀ ਇਸ ਦੇ ਵਿੱਚ, ਕਾਫੀ ਸੋਹਣਾ ਸਟੱਫ ਹੈ ਜੀ। ਜੇਕਰ ਤੁਸੀਂ ਦੋ ਪੀਸ ਲੈ ਕੇ ਰੈਡੀ ਕਰਨਾ ਚਾਹੁੰਦੇ ਤਾਂ ਤੁਸੀਂ ਇਦਾਂ ਵੀ ਰੈਡੀ ਕਰ ਸਕਦੇ ਹੋ ਜੀ, ਕਿਉਂਕਿ ਜਿਹੜੀ ਇੱਕ ਪੀਸ ਦੀ ਜਿਹੜੀ ਕੱਟ ਹੋਏਗੀ ਜੋ ਤਿੰਨ ਮੀਟਰ ਤੋਂ ਪਲੱਸ ਦੀ ਕੱਟ ਹੋਏਗੀ ਤੇ ਤੁਹਾਨੂੰ ਦੋ ਪੀਸ ਆ ਜਿਹੜੇ ਉਹ ਮਿਲ ਜਾਣਗੇ ਅੱਠ ਸੌ ਰੁਪਏ ਦੇ ਵਿੱਚ ਜੀ। ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਦੋ ਪੀਸ ਆ ਜਿਹੜੇ ਉਹ ਮਿਲ ਜਾਣਗੇ ਜੀ। ਜੇਕਰ ਤੁਸੀਂ ਮੈਚਿੰਗ ਰੈਡੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮੈਚਿੰਗ ਵੀ ਰੈਡੀ ਕਰ ਸਕਦੇ ਹੋ। ਰਸਟ ਐਂਡ ਸਕਿਨ ਕਲਰ ਦਾ ਕਾਫੀ ਪਿਆਰਾ ਕੰਟਰਾਸਟ ਰੈਡੀ ਕਰਕੇ ਵੀ ਤੁਸੀਂ ਅੱਠ ਸੌ ਰੁਪਏ ਦੇ ਵਿੱਚ ਲੈ ਕੇ ਆਪਣਾ ਕਾਫੀ ਸੋਹਣਾ ਸੂਟ ਆ ਜਿਹੜਾ ਉਹ ਰੈਡੀ ਕਰ ਸਕਦੇ ਹੋ। ਸਟੱਫ ਆ ਜਿਹੜਾ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ, ਏ ਵਨ ਸਟੱਫ ਹੋਏਗਾ।
ਬਹੁਤ ਪਿਆਰਾ ਸਟੱਫ ਹੈ ਜੀ, ਤੁਸੀਂ ਹੈਂਡ ਥ੍ਰੈਡ ਆਰੀ ਜੋ ਮਰਜ਼ੀ ਕਰਵਾ ਸਕਦੇ ਹੋ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲਣਗੇ ਜੀ, ਫੈਂਡੀ ਦੇ ਸੂਟ ਹੋਣਗੇ ਜੀ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਵਰਕ ਵਾਲੇ ਜਿਹੜੇ ਫੈਂਡੀ ਦੇ ਸੂਟ ਉਹ ਚੈੱਕ ਕਰਵਾ ਦਿੰਨੇ ਆ ਜੀ। ਇਹ ਵਾਲਾ ਜਿਹੜਾ ਹੈਗਾ ਤੁਹਾਨੂੰ ਵਰਕ ਵਾਲੇ ਸੂਟ ਆ ਜਿਹੜੇ ਉਹ ਮਿਲ ਜਾਣਗੇ ਜੀ ਫੈਂਡੀ ਦੇ ਉੱਪਰ, ਕਿਉਂਕਿ ਇਹ ਬਹੁਤੀਆਂ ਭੈਣਾਂ ਇਹ ਰਿਕੁਐਸਟ ਕਰਦੀਆਂ ਕਿ ਸਾਡੇ ਤੋਂ ਜਿਹੜਾ ਵਰਕ ਆ ਉਹ ਨਹੀਂ ਕਰਵਾ ਹੁੰਦਾ ਹੈਗਾ ਜੀ, ਕਿਉਂਕਿ ਕਾਫੀ ਕੋਸਟਲੀ ਪੈਂਦਾ ਆ। ਜੇਕਰ ਆਪਾਂ ਨੂੰ ਇਦਾਂ ਹੀ ਪਾਰਟੀ ਵੇਅਰ ਰੈਡੀਮੇਡ ਸੂਟ ਮਿਲ ਜਾਂਦਾ ਤੇ ਥੋੜਾ ਸੌਖਾ ਰਹਿੰਦਾ ਜੀ। ਇਹ ਵਾਲਾ ਜਿਹੜਾ ਸੂਟ ਤੁਹਾਨੂੰ ਮਿਲੇਗਾ ਜੀ ਫੈਂਡੀ ਦਾ, ਤੁਸੀਂ ਕੰਪਲੀਟ ਸੂਟ ਵੀ ਲੈ ਸਕਦੇ ਹੋ, ਸ਼ਰਟ ਪੀਸ ਲੈਣਾ ਚਾਹੁੰਦੇ ਹੋ ਤੁਸੀਂ ਸ਼ਰਟ ਪੀਸ ਵੀ ਲੈ ਸਕਦੇ ਹੋ ਜੀ। ਸੋ ਇਹ ਜਿਹੜੀ ਸ਼ਰਟ ਦਾ ਪ੍ਰਾਈਸ ਰਹੇਗਾ ਜੀ, ਅੱਠ ਸੌ ਰੁਪਏ ਦੀ ਤੁਹਾਨੂੰ ਸ਼ਰਟ ਮਿਲੇਗੀ ਜੀ। ਅੱਠ ਸੌ ਰੁਪਏ ਦੀ ਸ਼ਰਟ ਹੋਏਗੀ ਜੀ। ਜਿਹੜੀ ਭੈਣ ਦੋ ਸੂਟ ਬਾਈ ਕਰਦੀ ਹੈ ਜੀ ਅੱਜ ਵਾਲੀ ਵੀਡੀਓ ਦੇ ਵਿੱਚੋਂ, ਤਾਂ ਉਹਨਾਂ ਦੇ ਲਈ ਸ਼ਿਪਿੰਗ ਹੈ ਜਿਹੜੀ ਉਹ ਫ੍ਰੀ ਰਹੇਗੀ ਜੀ, ਸ਼ਿਪਿੰਗ ਫ੍ਰੀ ਰਹੇਗੀ ਜੀ। ਪਹਿਲਾ ਜੋ ਕਲਰ ਤੁਹਾਨੂੰ ਮਿਲੇਗਾ ਜੀ ਫੈਂਡੀ ਦਾ, ਡਾਰਕ ਪਰਪਲ ਸ਼ੇਡ ਹੋਏਗਾ। ਜੇਕਰ ਤੁਸੀਂ ਇਸ ਦੇ ਨਾਲ ਆਫ ਵਾਈਟ ਬਾਟਮ ਲਗਵਾਉਣਾ ਚਾਹੁੰਦੇ, ਤੁਸੀਂ ਆਫ ਵਾਈਟ ਵੀ ਲਗਵਾ ਸਕਦੇ ਹੋ। ਜੇ ਸੇਮ ਕਲਰ ਦੀ ਲਗਵਾਉਣਾ ਚਾਹੁੰਦੇ ਤਾਂ ਤੁਸੀਂ ਸੇਮ ਕਲਰ ਦੀ ਵੀ ਲਗਵਾ ਸਕਦੇ ਹੋ ਜੀ। ਹਾਂਜੀ, ਅੱਠ ਸੌ ਰੁਪਏ ਦੀ ਤੁਹਾਨੂੰ ਸ਼ਰਟ ਮਿਲੇਗੀ। ਜੇਕਰ ਪਲੇਨ ਬਾਟਮ ਨਾਲ ਲਗਵਾਉਣਾ ਚਾਹੁੰਦੇ, ਤੁਸੀਂ ਪਲੇਨ ਦੇ ਨਾਲ ਵੀ ਲਗਵਾ ਕੇ ਲੈ ਸਕਦੇ ਹੋ ਜੀ। ਆਫ ਵਾਈਟ ਦੇ ਨਾਲ ਵੀ ਤੁਸੀਂ ਲੈ ਸਕਦੇ ਹੋ ਇਸ ਨੂੰ, ਆਫ ਵਾਈਟ ਦੇ ਨਾਲ ਵੀ ਲੈ ਸਕਦੇ ਹੋ, ਆਲ ਓਵਰ ਵੀ ਰੱਖ ਸਕਦੇ ਹੋ ਜੀ ਔਰ ਮੈਚਿੰਗ ਵੀ ਰੱਖ ਸਕਦੇ ਹੋ ਜੀ। ਅੱਠ ਸੌ ਰੁਪਏ ਦੀ ਸ਼ਰਟ ਹੋਏਗੀ ਜੀ। ਸਾਢੇ ਚਾਰ ਸੌ ਰੁਪਏ ਦਾ ਤੁਹਾਨੂੰ ਪਲੇਨ ਫੈਂਡੀ ਦਾ ਸੂਟ ਮਿਲੇਗਾ ਜੀ। ਨੈਕਸਟ ਜੋ ਤੁਹਾਨੂੰ ਇਸ ਦੇ ਵਿੱਚ ਕਲਰ ਮਿਲੇਗਾ ਜੀ, ਬੋਟਲ ਗ੍ਰੀਨ ਕਲਰ ਜੋ ਤੁਹਾਨੂੰ ਮਿਲੇਗਾ। ਆਲ ਓਵਰ ਰੱਖੋ, ਮੈਚਿੰਗ ਰੱਖੋ, ਜਿੱਦਾਂ ਮਰਜ਼ੀ ਤੁਸੀਂ ਰੱਖ ਸਕਦੇ ਹੋ ਜੀ। ਸ਼ਰਟ ਦਾ ਪ੍ਰਾਈਸ ਜੋ ਰਹੇਗਾ ਅੱਠ ਸੌ ਰੁਪਏ ਹੋਏਗਾ ਜੀ। ਮੈਚਿੰਗ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਉਹ ਕੰਪਲੀਟ ਸੂਟ ਆ ਜਿਹੜਾ ਇੱਕ ਹਜ਼ਾਰ ਪੱਚੀ ਦੇ ਵਿੱਚ ਮਿਲ ਜਾਏਗਾ ਜੀ। ਇੱਕ ਹਜ਼ਾਰ ਪੱਚੀ ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਕੰਪਲੀਟ ਸੂਟ ਆ ਜਿਹੜਾ ਉਹ ਮਿਲ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਕਲਰ ਮਿਲੇਗਾ ਜੀ, ਉਹ ਹੋਏਗਾ ਰੈੱਡ ਕਲਰ। ਰੈੱਡ ਕਲਰ ਤੁਸੀਂ ਲੈ ਸਕਦੇ ਹੋ, ਆਲ ਓਵਰ ਲੈ ਲਓ, ਮੈਚਿੰਗ ਲੈ ਲਓ, ਜਿੱਦਾਂ ਮਰਜ਼ੀ ਤੁਸੀਂ ਲੈ ਸਕਦੇ ਹੋ। ਅੱਠ ਸੌ ਰੁਪਏ ਦੀ ਤੁਹਾਨੂੰ ਸ਼ਰਟ ਮਿਲੇਗੀ। ਆਲ ਓਵਰ ਜਿਹੜਾ ਹੈਗਾ ਆ ਉਹ ਸੋਲਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਮਿਲੇਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, hot pink colour. Hot pink colour ਵੀ ਤੁਸੀਂ ਆਲ ਓਵਰ ਰੱਖੋ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਆਲ ਓਵਰ ਰੱਖੋ, ਮੈਚਿੰਗ ਰੱਖੋ, ਜਿੱਦਾਂ ਮਰਜ਼ੀ ਤੁਸੀਂ ਕੰਫਰਟ ਫੀਲ ਕਰਦੇ ਹੋ ਉੱਦਾਂ ਰੱਖ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਲਰ ਹੋਏਗਾ ਇਹ ਬਲੈਕ। ਨੈਕਸਟ ਜੋ ਤੁਹਾਨੂੰ ਮਿਲੇਗਾ ਵਾਈਟ ਕਲਰ ਜੀ। ਇਸ ਦੇ ਵਿੱਚ ਤੁਸੀਂ ਜਿੱਦਾਂ ਮਰਜ਼ੀ ਲੈ ਸਕਦੇ ਹੋ ਜੀ। ਅੱਠ ਸੌ ਰੁਪਏ ਦੀ ਸ਼ਰਟ ਹੋਏਗੀ, ਇੱਕ ਹਜ਼ਾਰ ਪੱਚੀ ਦੇ ਵਿੱਚ ਤੁਹਾਨੂੰ ਮੈਚਿੰਗ ਸੂਟ ਮਿਲ ਜਾਣਾ ਹੈ ਜੀ। ਸੋਲਾਂ ਸੌ ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਇਹ ਸੂਟ ਆ ਆਲ ਓਵਰ ਮਿਲ ਜਾਏਗਾ ਜੀ। ਦੋ ਸੂਟਾਂ ਦੇ ਉੱਪਰ ਸ਼ਿਪਿੰਗ ਆ ਜਿਹੜੀ ਉਹ ਫ੍ਰੀ ਰਹੇਗੀ ਜੀ। ਤੁਸੀਂ ਵਾਈਟ ਜਾਂ ਆਫ ਵਾਈਟ ਜਾਂ ਫਿਰ ਤੁਸੀਂ ਸੇਮ ਕਲਰ ਦਾ ਮੈਚਿੰਗ ਸੂਟ ਕਰਨਾ ਚਾਹੁੰਦੇ ਹੋ, ਤੁਸੀਂ ਉਦਾਂ ਵੀ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗੀ ਜੀ, ਪਲੇਨ ਫੈਂਡੀ ਹੋਏਗੀ। ਪਲੇਨ ਫੈਂਡੀ ਦੇ ਵਿੱਚ ਵਾਈਟ ਤੁਸੀਂ ਜਿੰਨਾ ਮਰਜ਼ੀ ਸਾਡੇ ਕੋਲੋਂ ਲੈ ਸਕਦੇ ਹੋ ਜੀ। ਪਲੇਨ ਫੈਂਡੀ ਦਾ ਜਿਹੜਾ ਸੂਟ ਤੁਹਾਨੂੰ ਮਿਲਣਾ ਹੈ ਜੀ, ਉਹ ਸੂਟ ਦਾ ਜਿਹੜਾ ਪ੍ਰਾਈਸ ਹੋਏਗਾ ਜੀ, ਸਾਢੇ ਚਾਰ ਸੌ ਦੇ ਵਿੱਚ ਤੁਹਾਨੂੰ ਪਲੇਨ ਫੈਂਡੀ ਦਾ ਸੂਟ ਆ ਜਿਹੜਾ ਉਹ ਮਿਲ ਜਾਏਗਾ ਜੀ। ਸਾਢੇ ਚਾਰ ਸੌ ਵਿੱਚ ਸਟੱਫ ਆ ਜਿਹੜਾ A one ਹੋਏਗਾ ਜੀ। ਤੁਸੀਂ ਹੈਂਡ ਥ੍ਰੈਡ ਜੋ ਮਰਜ਼ੀ ਕਰਵਾ ਸਕਦੇ ਹੋ। ਕਾਫੀ ਪਿਆਰਾ ਸਟੱਫ ਹੈ ਜੀ, ਪੰਜ ਮੀਟਰ ਦੀ ਕੱਟ ਹੋਏਗੀ। ਸਾਢੇ ਚਾਰ ਸੌ ਰੁਪਏ ਦੇ ਵਿੱਚ ਜਿਹੜਾ ਹੈਗਾ ਸੂਟ ਤੁਹਾਨੂੰ ਮਿਲ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਗ੍ਰੀਨ ਕਲਰ ਜਿਹੜਾ ਹੈਗਾ ਉਹ ਤੁਹਾਨੂੰ ਮਿਲੇਗਾ ਜੀ ਫੈਂਡੀ ਦੇ ਵਿੱਚ। ਸਾਢੇ ਚਾਰ ਸੌ ਰੁਪਏ ਦਾ ਸੂਟ ਆ ਜਿਹੜਾ ਤੁਹਾਨੂੰ ਕੰਪਲੀਟ ਆ ਮਿਲ ਜਾਏਗਾ ਜੀ।
ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਰੈੱਡ ਕਲਰ, ਰੈੱਡ ਕਲਰ ਦਾ ਕਾਫੀ ਪਿਆਰਾ ਜਿਹਾ ਸੂਟ ਆ ਜਿਹੜਾ ਤੁਹਾਨੂੰ ਮਿਲ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ black colour, jet black colour ਦਾ ਸੂਟ ਵੀ ਤੁਹਾਨੂੰ ਮਿਲ ਜਾਏਗਾ ਜੀ ਇਸ ਦੇ ਵਿੱਚ। ਨੈਕਸਟ ਜੋ ਕਲਰ ਤੁਹਾਨੂੰ ਮਿਲੇਗਾ ਜੀ dark yellow shade, dark yellow shade ਯਾਨੀ ਕਿ ਲੱਡੂ ਕਲਰ ਆ ਜਿਹੜਾ ਇਹ ਇਹ ਵੀ ਤੁਹਾਨੂੰ ਮਿਲ ਜਾਣਾ ਜੀ ਇਸ ਦੇ ਵਿੱਚ। ਲਾਈਟ ਯੈਲੋ ਕਲਰ ਤੁਹਾਨੂੰ ਮਿਲੇਗਾ ਜੀ। ਨੈਕਸਟ ਜੋ ਤੁਹਾਨੂੰ ਮਿਲਣਗੇ ਜੀ, ਇਹ ਵਾਲੇ ਸੂਟ ਆ ਜਿਹੜੇ ਤੁਹਾਨੂੰ ਮਿਲਣਗੇ ਜੀ ਸਿਮਰ ਦੇ ਉੱਪਰ ਆ ਜਾਣੇ ਆ। ਪਹਿਲਾਂ ਆਪਾਂ ਫੈਂਡੀ ਕੰਪਲੀਟ ਕਰੀਏ। ਹਾਂਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਡਾਰਕ ਯੈਲੋ ਕਲਰ ਤੁਹਾਨੂੰ ਮਿਲੇਗਾ ਜੀ, ਡਾਰਕ ਯੈਲੋ ਕਲਰ ਤੁਹਾਨੂੰ ਫਿਰ ਮਿਲੇਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ green colour, light green colour ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਗ੍ਰੇ ਕਲਰ, ਗ੍ਰੇ ਕਲਰ ਦੇ ਵੀ ਤੁਹਾਨੂੰ ਸੇਮ ਦੋ ਸੂਟ ਆ ਜਿਹੜੇ ਉਹ ਮਿਲ ਜਾਣਗੇ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਲਾਈਟ ਪਰਪਲ ਕਲਰ ਜੀ, ਲਾਈਟ ਪਰਪਲ ਕਲਰ ਦਾ ਵੀ ਤੁਹਾਨੂੰ ਜਿਹੜਾ ਸੂਟ ਆ ਉਹ ਮਿਲ ਜਾਏਗਾ ਜੀ। ਵਾਈਟ ਜਾਂ ਆਫ ਵਾਈਟ ਤੁਸੀਂ ਫੁੱਲ ਕੁਆਂਟੀਟੀ ਦੇ ਵਿੱਚ ਜਿੰਨੀ ਮਰਜ਼ੀ ਲੈ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਟਾਈ ਡਾਈ ਦਾ ਸੂਟ ਜੋ ਤੁਹਾਨੂੰ ਮਿਲੇਗਾ ਜੀ, ਇਸ ਦੀ ਜਿਹੜੀ ਕੱਟ ਹੋਏਗੀ ਸੱਤ ਮੀਟਰ ਦੀ ਕੱਟ ਹੋਣੀ ਹੈ ਜੀ। ਟਾਈ ਡਾਈ ਦਾ ਸੂਟ ਜਿਹੜਾ ਹੈਗਾ ਉਹ ਤੁਹਾਨੂੰ ਮਿਲੇਗਾ ਜੀ ਐਦਾਂ ਜਿਹੜਾ ਹੈਗਾ ਤੁਸੀਂ ਰੈਡੀ ਕਰ ਸਕਦੇ ਹੋ ਜਿਸ ਨੂੰ। ਇਹ ਵਾਲਾ ਟਾਈ ਡਾਈ ਫੈਂਡੀ ਦਾ ਸੂਟ ਹੋਏਗਾ, ਇਸ ਦੀ ਕੱਟ ਹੋਏਗੀ ਸੱਤ ਮੀਟਰ ਦੀ ਜੀ, ਸੱਤ ਮੀਟਰ ਦੀ ਕੱਟ ਹੋਏਗੀ। ਪ੍ਰਾਈਸ ਜੋ ਰਹੇਗਾ ਜੀ ਸੇਮ ਸਾਢੇ ਚਾਰ ਸੌ ਦੇ ਵਿੱਚ ਜਿਹੜਾ ਹੈਗਾ ਉਹ ਤੁਹਾਨੂੰ ਸੂਟ ਆ ਮਿਲ ਜਾਏਗਾ ਜੀ। ਸਾਢੇ ਚਾਰ ਸੌ ਦੇ ਵਿੱਚ ਹੀ ਤੁਹਾਨੂੰ ਇਹ ਸੂਟ ਆ ਮਿਲ ਜਾਏਗਾ। ਸੱਤ ਮੀਟਰ ਦੀ ਕੱਟ ਆ ਜਿਹੜੀ ਉਹ ਤੁਹਾਨੂੰ ਮਿਲ ਜਾਏਗੀ ਜੀ। ਇਹ ਵਾਲੇ ਕਲਰ ਜਿਹੜੇ ਹੈਗੇ ਤੁਹਾਨੂੰ ਫੈਂਡੀ ਦੇ ਵਿੱਚ ਮਿਲ ਜਾਣਗੇ ਜੀ। ਨੈਕਸਟ ਜੋ ਤੁਹਾਨੂੰ ਮਿਲਣਗੇ ਜੀ ਸਿਮਰ ਦੇ ਸੂਟ ਤੁਹਾਨੂੰ ਮਿਲਣਗੇ ਜੀ। ਪਲੇਨ ਸਿਮਰ ਦਾ ਸੂਟ ਆ ਜਿਹੜਾ ਜਿਹੜਾ ਕਿ ਦੋ ਪੀਸਾਂ ਦੇ ਵਿੱਚ ਹੋਏਗਾ ਜੀ, ਉਹ ਛੇ ਮੀਟਰ ਸਟਾਫ ਹੋਏਗਾ। ਲਓ ਜੀ, ਜਿਹੜਾ ਦੋ ਪੀਸਾਂ 'ਚ ਹੋਏਗਾ ਉਹ ਛੇ ਮੀਟਰ ਸਟਾਫ ਹੋਏਗਾ। ਪੰਜ ਮੀਟਰ ਦੀ ਕੱਟ ਵਾਲਾ ਤੁਹਾਨੂੰ ਕੰਪਲੀਟ ਸੂਟ ਵੀ ਮਿਲ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਪੰਜ ਮੀਟਰ ਦੀ ਕੱਟ ਦਾ ਤੁਹਾਨੂੰ ਸਿਮਰ ਦਾ ਸੂਟ ਮਿਲ ਜਾਣਾ ਹੈ ਜੀ, ਲਾਈਟ ਪਰਪਲ ਸ਼ੇਡ। ਨੈਕਸਟ ਵੀ ਜੋ ਤੁਹਾਨੂੰ ਮਿਲੇਗਾ ਜੀ ਲਾਈਟ ਪਰਪਲ ਸ਼ੇਡ ਦਾ ਹੀ ਤੁਹਾਨੂੰ ਸੂਟ ਮਿਲੇਗਾ ਜੀ। ਸਿਮਰ ਦੇ ਸੂਟ ਦਾ ਪ੍ਰਾਈਸ ਵੀ ਜੋ ਰਹੇਗਾ ਜੀ ਅੱਠ ਸੌ ਰੁਪਏ, ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਸਿਮਰ ਦਾ ਸੂਟ ਮਿਲ ਜਾਏਗਾ। ਕੋਈ ਵੀ ਤੁਸੀਂ ਦੋ ਅੱਜ ਵਾਲੀ ਵੀਡੀਓ ਦੇ ਵਿੱਚੋਂ ਪਲੇਨ ਸੂਟ ਜਾਂ ਫਿਰ ਵਰਕ ਵਾਲਾ ਸੂਟ, ਕੋਈ ਵੀ ਦੋ ਸੂਟ ਬਾਈ ਕਰਦੇ ਹੋ ਤਾਂ ਸ਼ਿਪਿੰਗ ਆ ਜਿਹੜੀ ਉਸਦੀ ਫ੍ਰੀ ਰਹੇਗੀ ਜੀ, ਸ਼ਿਪਿੰਗ ਫ੍ਰੀ ਰਹੇਗੀ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਓਸ਼ਨ ਸਿਲਕ ਦਾ ਸੂਟ ਹੋਏਗਾ ਮਸਟਰਡ ਸ਼ੇਡ ਦਾ ਜੀ। ਮਸਟਰਡ ਸ਼ੇਡ ਦਾ ਤੁਹਾਨੂੰ ਓਸ਼ਨ ਸਿਲਕ ਦਾ ਸੂਟ ਆ ਜਿਹੜਾ ਮਿਲ ਜਾਏਗਾ। ਸੂਟ ਦਾ ਪ੍ਰਾਈਸ ਰਹੇਗਾ ਜੋ ਹਜ਼ਾਰ ਰੁਪਏ ਦੇ ਵਿੱਚ ਜਿਹੜਾ ਹੈਗਾ ਉਹ ਤੁਹਾਨੂੰ ਸੂਟ ਆ ਮਿਲ ਜਾਏਗਾ ਜੀ। ਅੱਜ ਵਾਲੀ ਜਿਹੜੀ ਵੀਡੀਓ ਸੀਗੀ ਜੀ ਉਹ ਆਪਣੀ ਸੀਗੀ ਪਲੇਨ ਸੂਟਾਂ ਦੇ ਉੱਪਰ, ਪਲੇਨ ਸੂਟਾਂ ਦੇ ਉੱਪਰ ਸੀ, ਜਿਸ ਦੇ ਵਿੱਚ ਤਕਰੀਬਨ ਤੁਹਾਨੂੰ ਫੈਂਡੀ ਤੇ ਕਰੇਪ ਦੇ ਸੂਟ ਜਿਹੜੇ ਸੀਗੇ ਉਹ ਜ਼ਿਆਦਾ ਮਿਲਣਗੇ ਜੀ। ਜਿਹੜੀਆਂ ਭੈਣਾਂ ਆਪਣੇ ਚੈਨਲ ਦੇ ਉੱਪਰ ਪਹਿਲੀ ਵਾਰ ਆਈਆਂ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕੋ ਜੀ। ਸਾਡੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।